ਖਿਆਲਾ ਖਿਆਲਾ ਵਿੱਚੋਂ ਤੇਰਾ ਖ਼ਿਆਲ ਆਵੇ, ਮੈਨੂੰ ਲੱਗੇ ਜਾਨੇ ਤੂੰ ਨਿੱਘੀ ਜਿਹੀ, ਜਦੋਂ ਵੀ ਏ ਸਿਆਲ ਆਵੇ। ਫੋਟੋ ਤੇਰੀ ਨਿਹਾਰ ਲੈਂਦਾ ਹਾਂ,ਅਰਮਾਨ ਦਿਲ ਵਾਲੇ ਮਾਰ ਲੈਂਦਾ ਹਾਂ, ਚੇਤੇ ਕਰਕੇ ਪਲ ਪੁਰਾਣੇ,ਵਰਕੇ ਉੱਤੇ ਉਤਾਰ ਲੈਂਦਾ ਹਾਂ। ਇੱਕ ਮੈਨੂੰ ਤੇਰੀ ਚੁੱਪ ਨਹੀਂ ਭੁੱਲਦੀ, December ਵਾਲੀ ਧੁੱਪ ਨਹੀਂ ਭੁੱਲਦੀ, ਰਹਿ ਕੇ ਦੂਰ ਵਿਛੋੜੇ ਵਾਲਾ,ਜਿੰਦ ਮੇਰੀ ਇਹ ਦੁੱਖ ਨਹੀਂ ਭੁੱਲਦੀ। ਮੈਂ ਤਾਂ ਸਿੱਧਾ ਸਾਦਾ ਜਿਹਾ, ਮੈਨੂੰ ਨਾ ਕੋਈ ਚਾਲ ਆਵੇ, ਯਾਦ ਤੇਰੀ ਲੱਗੇ ਨਿੱਘੀ ਜਿਹੀ, ਜਦੋਂ ਵੀ ਯਾਰਾ ਸਿਆਲ ਆਵੇ। ਦਿਨ ਤਾਂ ਨਿੱਤ ਹੀ ਚੜ੍ਹ ਜਾਂਦਾ ਏ, ਇਸ਼ਕ ਦੀ ਕੋਈ ਅਗਾਜ਼ ਨਹੀਂ ਆਉਂਦੀ, ਚੇਤੇ ਕਰਕੇ ਦਿਨ ਪੁਰਾਣੇ,ਕੀ ਤੈਨੂੰ ਮੇਰੀ ਯਾਦ ਨਹੀਂ ਆਉਂਦੀ। ਭੁੱਲ ਗਈ ਦਿਨ ਕੀ ਧੁੰਦਾਂ ਵਾਲੇ, ਠੰਡੀ ਹਵਾ ਤੂੰ ਬੱਦਲ ਕਾਲੇ, ਕੱਟੇ ਜਿਹੜੇ ਨਾਲ ਦੁਪਹਿਰੇ, ਸ਼ਾਮਾਂ ਢਲੀਆਂ ਰਾਤ ਦੇ ਪਹਿਰੇ। ਸੱਚ ਸੱਚ ਮੈਂ ਬੋਲ ਦਿੰਦਾ ਹਾਂ, ਹੁਣ ਉਹਨੂੰ ਨਾ ਮੇਰਾ ਖ਼ਿਆਲ ਆਵੇ। ਬੇਸ਼ੱਕ ਸਹੋਤੇ ਉਹ ਭੁੱਲੀ ਮੈਨੂੰ, ਬੇਸ਼ੱਕ ਸਹੋਤੇ ਉਹ ਭੁੱਲੀ ਮੈਨੂੰ, ਮੈਂ ਤਾਂ ਚੇਤੇ ਕਰ ਲੈਂਦਾ ਹਾਂ, ਜਦੋਂ ਵੀ ਏ ਸਿਆਲ ਆਵੇ, ਜਦੋਂ ਵੀ ਯਾਰੋ ਸਿਆਲ ਆਵੇ।